ਸਾਰਿਆਂ ਨੂੰ, ਸਤਵੰਜਾ ਸਾਲਾਂ ਦਾ ਗੱਭਰੂ ਅੱਜ ਤੁਹਾਡੇ ਨਾਲ ਸਿੱਖ ਸਰਦਾਰ ਮਿਲਾਵਾਂਗੇ ਔਰ ਰੂਹ ਹੋਊਗੀ ਤੁਹਾਡੀ ਖੁਸ਼ ਵੇਖ ਕੇ, ਇੰਨੀ ਸੋਹਣੀ fitness. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਵੰਜਾ ਸਾਲਾਂ ਦਾ ਗੱਭਰੂ ਅੱਜ ਤੁਹਾਡੇ ਨਾਲ ਸਿੱਖ ਸਰਦਾਰ ਮਿਲਾਵਾਂਗੇ ਔਰ ਰੂਹ ਹੋਊਗੀ ਤੁਹਾਡੀ ਖੁਸ਼ ਵੇਖ ਕੇ, ਇੰਨੀ ਸੋਹਣੀ fitness ਮੇਨਟੇਨ ਕਰਕੇ ਰੱਖੀ ਹੈ ਔਰ ਬਹੁਤ ਵਧੀਆ ਐਥਲੀਟ ਹੈਗੇ ਆ, ਅਬੋਹਰ ਦਾ ਮਾਣ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਮੋਸਟ welcome.
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਕੁਲਵੀਰ ਸਿੰਘ ਡਿਸਕਸ ਥਰੋ ਦੇ ਪਲੇਅਰ ਹੈਗੇ ਆ ਔਰ ਏਸ਼ੀਆ ਨੈਸ਼ਨਲ ਤੱਕ ਖੇਡੇ ਹੋਏ ਆ।
ਹਾਂਜੀ।
ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਔਰ ਇਸ ਉਮਰ ਦੇ ਵਿੱਚ ਜਿਮ ਵਰਕਆਊਟ ਵੀ ਕਰਦੇ ਆ। ਅੱਜ ਗਰਾਊਂਡ ਦੇ ਵਿੱਚ ਮਿਲੇ ਸੀਗੇ ਔਰ ਸਾਡੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ, ਗੱਭਰੂ ਆ, ਉਹਨਾਂ ਵਾਸਤੇ ਮਿਸਾਲ ਹੈ, ਕਿਉਂਕਿ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਤੁਸੀਂ ਕਹਿੰਦੇ ਆ ਵੀ ਅਸੀਂ ਬੁੱਢੇ ਹੋ ਗਏ, ਤਾਂ ਸਤਵੰਜਾ ਸਾਲ ਦੀ ਉਮਰ ਦਾ ਗੱਭਰੂ ਖੜਾ ਔਰ fitness ਤੁਸੀਂ ਦੇਖ ਲਓ, ਮਸਲਾ ਅੱਜ ਵੀ ਉਵੇਂ ਹੀ ਖੜੇ ਆ, ਜਿਮ ਦੇ ਵਿੱਚ ਵੀ ਵਰਕਆਊਟ ਕਰਦੇ ਆ। ਇਹਨਾਂ ਦੀ ਲਾਈਫ ਦੀ ਸਟੋਰੀ, ਹੁਣ ਤੱਕ ਕਿਵੇਂ ਆਪਦੇ ਆਪ ਨੂੰ ਮੇਨਟੇਨ ਇੰਨੀ ਉਮਰ ਦੇ ਵਿੱਚ ਕਰਕੇ ਰੱਖਿਆ, ਸਾਰੀ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਵਾਸਤੇ ਇਹ ਰੋਲ ਮਾਡਲ ਹੈਗੇ ਆ। ਸਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਵੀ ਤੁਸੀਂ ਇਸ ਲਾਈਨ ਦੇ ਨਾਲ ਕਿਸ ਉਮਰ ਦੇ ਵਿੱਚ ਸਪੋਰਟਸ ਦੇ ਨਾਲ ਜੁੜੇ ਸੀ?
ਅਹ ਜਿਹੜੀ ਮਾਸਟਰ ਗੇਮ ਦੀ ਗੱਲ ਹੈ, ਇਹ ਤਾਂ ਮੈਂ ਦੋ ਹਜ਼ਾਰ ਸੋਲਾਂ 'ਚ ਜੁੜਿਆ ਸੀ।
ਹਾਂਜੀ।
ਇਸ ਤੋਂ ਪਹਿਲਾਂ ਮੈਂ ਸਪੋਰਟਸ ਜਿਹੜੀ ਆਮ ਆਪਣੀ ਪਿੰਡਾਂ ਦੇ ਵਿੱਚ ਕ੍ਰਿਕਟ ਖੇਡੀ ਜਾਂਦੀ ਹੈ, ਉਹ ਮੈਂ ਲਗਾਤਾਰ ਪੰਦਰਾਂ ਸਾਲ ਖੇਡੀ ਹੈ ਜੀ।
ਜੀ,
ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਖੇਡੀ ਹੈ ਜੀ।
ਪਹਿਲਾਂ ਕ੍ਰਿਕਟ ਖੇਡੀ ਹੈ?
ਹਾਂਜੀ, ਪੰਦਰਾਂ ਸਾਲ ਲਗਾਤਾਰ।
ਮਤਲਬ ਜਿਵੇਂ ਆਪਾਂ ਸਕੂਲੀ ਗੇਮਾਂ ਦੀ ਗੱਲ ਕਰਦੇ ਹਾਂ, ਉੱਥੇ ਕ੍ਰਿਕਟ
ਨਹੀਂ, ਸਕੂਲ ਦੇ ਵਿੱਚ ਨਹੀਂ ਖੇਡੀ ਜੀ।
ਜੀ।
ਸਕੂਲ ਦੇ ਵਿੱਚ ਮਤਲਬ ਸ਼ੌਕ ਨਹੀਂ ਸੀ, ਪਤਾ ਨਹੀਂ ਸੀ, ਪਤਾ ਨਹੀਂ ਸੀ ਕਿਸੇ ਚੀਜ਼ ਦਾ।
ਪਹਿਲਾਂ ਸ਼ੌਂਕ ਨਹੀਂ ਸੀਗਾ? ਜਾਂ ਮਤਲਬ ਇਸ ਪਾਸੇ ਕਿਸੇ ਨੇ ਪਾਇਆ ਹੂੰ,
ਉਦੋਂ ਕਿਤੇ ਜਿਵੇਂ ਮ- ਆਪਣੇ ਡੀਪੀ ਹੁੰਦੇ ਸੀ, ਉਹ ਕਈ ਵਾਰ ਕਬੱਡੀ ਖਿਡਾ ਦਿੰਦੇ ਹੁੰਦੇ ਸੀ ਤੇ ਉਹ ਖੇਡ ਕੇ ਤੇ ਘਰੇ ਚਲੇ ਜਾਣਾ।
ਜੀ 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 ਜੀ
ਤੇ ਫਿਰ ਚੁਰਾਨਵੇਂ ਦੇ ਵਿੱਚ ਮੈਂ ਪਹਿਲੀ ਵਾਰ ਆਪਦੇ ਮਤਲਬ ਜਿਹੜੀ ਪਿੰਡ ਦੀ ਟੀਮ ਸੀ, ਉਹ ਕ੍ਰਿਕਟ ਦੀ ਤਿਆਰ ਕੀਤੀ ਜੀ।
ਜੀ।
ਤੇ ਅੱਠ ਤੱਕ ਖੇਡਦੇ ਰਹੇ। ਹੁਣ ਵੀ ਮੈਂ ਮਤਲਬ ਆਹ ਥੋੜੇ ਦਿਨ ਪਹਿਲਾਂ ਹੀ ਸਾਡੇ ਇੱਥੇ ਆਪਣੇ ਟੂਰਨਾਮੈਂਟ ਹੋਈ ਸੀ ਸਟੇਡੀਅਮ ਦੇ ਵਿੱਚ, ਉਹਨਾਂ ਦੇ ਵਿੱਚ ਫਿਰ ਵੀ ਹੁਣ ਵੀ ਖੇਡਿਆ ਸੀ ਸਤਵੰਜਾ ਦੇ।
ਕ੍ਰਿਕਟ ਖੇਡੇ ਸੀ।
ਉਹਦੇ ਵਿੱਚ ਮੇਰੇ ਤਿੰਨ ਓਵਰਾਂ ਦੇ ਵਿੱਚ ਦਸ ਰਨ ਦੇ ਕੇ ਤਿੰਨ ਵਿਕਟਾਂ ਸੀ ਉਹਦੇ ਵਿੱਚ ਹੀ।
ਜੀ ਜੀ।
ਤੇ ਹਾਂਜੀ।
ਬਿਲਕੁਲ, ਬਹੁਤ ਸੋਹਣੀ ਗੱਲ ਆ, ਤੁਸੀਂ ਗੇਮਾਂ ਦੇ ਨਾਲ ਜੁ- ਜੁੜੇ ਹੋਏ ਆ, ਇਸੇ ਕਰਕੇ ਇਸ ਉਮਰ ਦੇ ਵਿੱਚ ਇੰਨੀ ਸੋਹਣੀ fitness ਮੇਨਟੇਨ ਕੀਤੀ।
ਹਾਂਜੀ, ਹਾਂਜੀ।
ਸਤਵੰਜਾ ਸਾਲ ਲੱਗਦਾ ਹੀ ਨਹੀਂ ਸਰੀਰ ਜਿਹੜਾ ਹੈਗਾ, ਅੱਜ ਕੱਲ ਦੇ ਮਤਲਬ ਵੀਹ ਬਾਈ ਸਾਲ ਦੇ ਮੁੰਡਿਆਂ ਵਾਲੀ ਤੁਹਾਡੇ ਫਿਜ਼ੀਕ ਹੈਗੀ ਹੈ, ਬਹੁਤ ਸੋਹਣੀ ਫਿਜ਼ੀਕ ਹੈ, ਸ਼ੋਲਡਰ ਸ਼ੋਲਡਰ ਪੂਰੇ ਖੜੇ ਆ, ਹਨਾ?
ਹਾਂਜੀ। ਹਾਂਜੀ।
ਤਾਂ ਜਿਮ ਦੇ ਵਿੱਚ ਤੁਸੀਂ ਵਰਕਆਊਟ ਕਰਦੇ ਆ, ਸੋ ਕ੍ਰਿਕਟ ਸ਼ੁਰੂ ਕੀਤਾ, ਕਿੰਨਾ ਟਾਈਮ ਲਗਾਤਾਰ ਤੁਸੀਂ ਕ੍ਰਿਕਟ ਖੇਡੇ?
ਅਹ ਮੈਂ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਲਗਾਤਾਰ ਖੇਡਿਆ ਜੀ।
ਜੀ।
ਅੱਠ ਤੋਂ ਬਾਅਦ ਫਿਰ ਜਿਵੇਂ ਜਿਵੇਂ ਕੋਈ ਟੂਰਨਾਮੈਂਟ ਹੁੰਦੇ ਸੀ, ਮੈਂ ਉੱਥੇ ਖੇਡਣ ਜਾਂਦਾ ਹੁੰਦਾ ਸੀ, ਰੈਗੂਲਰ ਬੰਦ ਕਰਤਾ ਸੀ।
ਜੀ।
ਉਹ ਥੋੜੇ ਘਰੇਲੂ ਕਾਰਨਾਂ ਕਰਕੇ ਮੈਨੂੰ ਵਿੱਚੋਂ ਦੋ ਸਾਲ ਦੀ ਬ੍ਰੇਕ ਲੈਣੀ ਪੈ ਗਈ।
ਜੀ।
ਤੇ ਹੁਣ ਦੁਬਾਰਾ ਫਿਰ ਦੋ ਹਜ਼ਾਰ ਚੌਦਾਂ ਤੋਂ ਦੁਬਾਰਾ ਫਿਰ ਕੰਟੀਨਿਊ ਗਰਾਊਂਡ ਜਿਹੜਾ ਆ ਅੱਜ ਤੱਕ ਉਹ ਕੰਟੀਨਿਊ ਚੱਲ ਰਿਹਾ।
ਚੱਲ ਰਿਹਾ ਚੱਲ ਰਿਹਾ। ਬਹੁਤ ਸੋਹਣੀ ਗੱਲ ਹੈ, ਕਿਉਂਕਿ ਆਪਾਂ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਸੋਚਦੇ ਹਾਂ ਵੀ ਬੁੱਢੇ ਹੋ ਗਏ ਤੇ ਸਾਡੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ ਨਾ, ਤੇ ਸਤਵੰਜਾ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਇੰਨੀ ਸੋਹਣੀ ਫਿਜ਼ੀਕ ਮੇਨਟੇਨ ਕਰਕੇ ਰੱਖੀ ਆ, ਛੇ ਫੁੱਟ ਦੇ ਕਰੀਬ ਕੱਦ ਹੈਗਾ।
ਹਾਂਜੀ
ਤਾਂ ਆਪਾਂ ਗੱਲਬਾਤ ਕਰਾਂਗੇ, ਤੁਸੀਂ ਡਿਸਕਸ ਦੇ ਨਾਲ ਕਿ ਕਿਹੜੀ ਸਾਲ ਦੇ ਵਿੱਚ ਜੁੜੇ ਆ ਡਿਸਕਸ ਥਰੋ ਵਾਲੇ ਪਾਸੇ?
ਹਾਂਜੀ, ਮੈਂ ਤੁਹਾਨੂੰ ਦੱਸਦੇ, ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਮਤਲਬ ਸੌ ਮੀਟਰ ਤੋਂ ਲੌਂਗ ਜੰਪ ਤੋਂ ਸਟਾਰਟ ਕੀਤਾ ਸੀ।
ਜੀ।
ਬਾਅਦ ਦੇ ਵਿੱਚ ਮੇਰੇ ਥੋੜ੍ਹੀ ਇੰਜਰੀ ਆਉਣ ਕਰਕੇ ਮੈਨੂੰ ਦੋਨੋਂ ਹੀ ਚੀਜ਼ਾਂ ਛੱਡਣੀਆਂ ਪਈਆਂ।
ਹੂੰ
ਉਸ ਤੋਂ ਬਾਅਦ ਫਿਰ ਮੈਂ ਪੰਜ ਕਿਲੋਮੀਟਰ ਵਾਕ ਸਟਾਰਟ ਕੀਤੀ। ਪੰਜ ਕਿਲੋਮੀਟਰ ਵਾਕ ਦੇ ਵਿੱਚ ਏਸ਼ੀਆ ਦਾ ਜਿਹੜਾ ਰਿਕਾਰਡ ਹੈ ਉਹ ਹੈਗਾ ਜੀ ਅਠਾਈ ਸੈਕਿੰਡ ਦਾ ਜੀ, ਪੰਜ ਕਿਲੋਮੀਟਰ ਵਾਕ ਦਾ।
ਪੰਜ ਕਿਲੋਮੀਟਰ ਦਾ।
ਮੇਰਾ ਅਠਾਈ ਪੁਆਇੰਟ ਅਠਾਈ ਦਾ ਜੀ ਟਾਈਮ ਪੰਜ ਕਿਲੋਮੀਟਰ ਪੰਜਾਹ ਸਾਲ ਦੀ ਏਜ ਦੇ ਵਿੱਚ।
ਜੀ ਜੀ, ਬਹੁਤ ਸੋਹਣੀ ਗੱਲ। ਪੰਜਾਹ ਸਾਲ ਦੀ,
ਹਾਂਜੀ, ਤੇ ਉਸ ਤੋਂ ਬਾਅਦ ਫਿਰ ਉਹਦੇ ਵਿੱਚ ਰੈਗੂਲਰ ਤੁਹਾਨੂੰ ਗਰਾਊਂਡ ਕਰਨਾ ਪੈਂਦਾ ਜੀ, ਮਤਲਬ ਡੇਲੀ ਤੁਹਾਨੂੰ ਦੋ ਕਿਲੋਮੀਟਰ ਢਾਈ ਕਿਲੋਮੀਟਰ ਕਰਨੀ ਪਊਗੀ।
ਬਿਲਕੁਲ, ਫੇਰ ਹੀ ਮਿਹਨਤਾਂ ਕਰ ਲਵਾਂਗੇ ਤਾਂ ਫੇਰ ਹੀ ਇੱਥੋਂ ਤੱਕ ਬੰਦਾ ਜਾ ਸਕਦਾ।
ਹਾਂਜੀ, ਫਿਰ ਥੋੜ੍ਹਾ ਜਿਹਾ ਮੈਨੂੰ ਥੋੜ੍ਹਾ ਜਿਹਾ ਇਹ ਵੀ ਹੁੰਦਾ ਵੀ ਟੇਸਟ ਚੇਂਜ ਕਰਦੇ ਰਹੀਏ।
ਜੀ
ਫਿਰ ਮੈਂ ਡਿਸਕਸ ਵਾਲੇ ਪਾਸੇ, ਸ਼ਾਰਟ ਪੁੱਟ ਵਾਲੇ ਪਾਸੇ ਆਇਆ ਜੀ।
ਜੀ।
ਇਹ ਮੈਂ ਪਹਿਲੇ ਦਿਨ ਜਿੱਦਣ ਸਟਾਰਟ ਕੀਤੀ ਸੀ, ਮੇਰੀ ਸਤਾਰਾਂ ਮੀਟਰ ਐਸੇ ਗਰਾਊਂਡ ਦੇ ਵਿੱਚ ਡੀਏਵੀ ਕਾਲਜ ਅਬੋਹਰ ਦੇ ਵਿੱਚ ਲੱਗੀ ਸੀ ਉਦੋਂ ਪੰਤਾਲੀ ਪਲੱਸ ਜੀ।
ਕਿਹੜੀ ਏਜ ਗਰੁੱਪ ਦੇ ਵਿੱਚ? ਪੰਤਾਲੀ ਪਲੱਸ ਦੇ ਵਿੱਚ।
ਹਾਂਜੀ, ਉਦੋਂ ਦੋ ਕਿਲੋ ਵਾਲੀ ਹੁੰਦੀ ਸੀ। ਇਹ ਮਤਲਬ ਜਿਹੜਾ ਆਪਾਂ ਵੀਹ ਤੋਂ ਲੈ ਕੇ ਪੰਤਾਲੀ ਤੱਕ ਆ, ਸੌਰੀ ਪੰਜਾਹ ਤੱਕ, ਇੱਥੇ ਦੋ ਕਿਲੋ ਹੈ ਜੀ।
ਹੂੰ ਹੂੰ
ਪੰਜਾਹ ਤੋਂ ਲੈ ਕੇ ਸੱਠ ਤੱਕ ਜਿਹੜੀ ਆ ਇਹ ਡੇਢ ਕਿਲੋ ਆ ਜਾਂਦੀ ਹੈ ਜੀ।
ਡਿਸਕਸ, ਹਾਂਜੀ,
ਸੱਠ ਤੋਂ ਉੱਪਰ ਜਦੋਂ ਆਪਾਂ ਚਲੇ ਜਾਣਾ ਫਿਰ ਇੱਕ ਕਿਲੋ ਆ ਜਾਂਦੀ ਹੈ।
ਇੱਕ ਕਿਲੋ ਆ ਜਾਂਦੀ ਹੈ,
ਤੇ ਸਤਾਰਾਂ ਮੀਟਰ ਤੋਂ ਮੈਂ ਸਟਾਰਟ ਕਰਕੇ ਅੱਜ ਮੇਰੀ ਮਤਲਬ ਅਠੱਤੀ ਦੇ ਨੇੜੇ ਲੱਗਦੀ ਹੈ ਜੀ ਥਰੋ।
ਲੱਗ ਜਾਂਦੀ ਹੈ।
ਹਾਂਜੀ,
ਬਹੁਤ ਸੋਹਣੀ ਗੱਲ ਹੈ। ਦੇਖੋ, ਪਹਿਲਾਂ ਇਸ ਗੇਮ ਦੇ ਵਿੱਚ ਨਹੀਂ ਸੀਗੇ, ਇਹ ਗੇਮ ਸ਼ੁਰੂ ਕੀਤੀ, ਸਿੱਖੀ ਤੇ ਅੱਜ ਇੰਨਾ ਸੋਹਣਾ ਥਰੋ ਲੱਗ ਰਿਹਾ ਤੇ ਮੈਡਲ ਵੀ ਆ ਰਹੇ ਆ, ਹਨਾ। ਤੇ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਆਪਾਂ ਇਹ ਗੇਮ ਨਹੀਂ ਕਰ ਸਕਦੇ, ਤਾਂ ਉਹਦੇ ਵਾਸਤੇ ਕਿਤੇ ਨਾ ਕਿਤੇ ਮਤਲਬ ਡੈਡੀਕੇਸ਼ਨ ਦੀ ਲੋੜ ਹੁੰਦੀ
ਬਿਲਕੁਲ ਬਿਲਕੁਲ, ਤੁਸੀਂ ਇਰਾਦੇ ਮਜ਼ਬੂਤ ਰੱਖੋ, ਹਰ ਕੰਮ ਸੰਭਵ ਹੈ।
ਜੀ।
ਹੁਣ ਜਿਹੜਾ ਮੇਰਾ ਅਗਲਾ ਟਾਰਗੇਟ ਹੈ, ਹੁਣ ਮੈਂ ਹੈਮਰ ਥਰੋ ਦੀ ਮਤਲਬ ਤਿਆਰੀ ਕਰਨੀ ਹੈ ਜੀ। ਉਹ ਮੈਂ ਸੱਠ ਪਲੱਸ 'ਚ ਜਾ ਕੇ ਗਰਾਊਂਡ ਦੇ ਵਿੱਚ ਜਦੋਂ ਆਪਾਂ ਕੰਪੀਟੀਸ਼ਨ ਖੇਡਣ ਜਾਵਾਂਗੇ ਉਦੋਂ ਸੁੱਟੂੰਗਾ। ਉਸ ਤੋਂ ਪਹਿਲਾਂ ਮੈਂ ਹੋਮ ਗਰਾਊਂਡ ਦੇ ਵਿੱਚ ਉਹਦੀ ਪ੍ਰੈਕਟਿਸ ਕਰਨੀ ਹੈ ਜੀ।
ਅੱਛਾ, ਸੱਠ ਪਲੱਸ ਇੱਥੇ ਤਾਂ ਆਪਣੇ ਪੈਂਤੀ ਚਾਲੀ ਸਾਲ ਦੇ ਲੋਕ ਕਹਿੰਦੇ ਵੀ ਬਸ ਓਕੇ ਆ, ਹਨਾ, ਵੀ ਹੁਣ ਚਾਲੀ ਤੋਂ ਟੱਪ ਗਿਆ ਤੇ ਮਿਹਣੇ ਵੀ ਮਾਰਨ ਲੱਗ ਜਾਂਦੇ ਆ, ਬੁੱਢਾ ਹੋ ਗਿਆ ਤੂੰ, ਚਾਲੀ ਤੋਂ ਟੱਪ ਗਿਆ। ਤੇ ਤੁਸੀਂ ਕਹਿੰਦੇ ਸੱਠ 'ਚ ਜਾ ਕੇ ਆਪਾਂ ਖੇਡਾਂਗੇ, ਇਹਦੇ ਪਾਸੇ ਰੀਜ਼ਨ ਕੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਕਿੱਥੇ ਕਿੱਥੋਂ ਇੰਨੀ ਵੱਡੀ ਸੋਚ ਲਈ ਫਿਰਦੇ ਤੁਸੀਂ?
ਬਸ ਮੈਂ ਕਾਫੀ ਮੈਂ ਨਾ ਇੱਕ ਆਪਦੇ ਦੋਸਤਾਂ ਨੂੰ ਗੱਲ ਕਰਦਾ ਨਾ ਵੀ ਆਪਾਂ ਜਿਵੇਂ ਜਿਵੇਂ ਓਲਡ ਏਜ ਹੋਵਾਂਗੇ, ਬਜ਼ੁਰਗ ਹੋਵਾਂਗੇ, ਆਪਾਂ ਓਨੇ ਓਨੇ ਆਪਣੇ ਆਪ ਨੂੰ ਫਿਟ ਰੱਖਣਾ ਜੀ।
ਜੀ
ਸਾਡੇ ਜਿਹੜੇ ਚਾਰ ਦੋਸਤ ਹੈ, ਪੁਸ਼ਪਿੰਦਰ ਸਿੰਘ ਜੀ ਬਰਾੜ, ਸਤਨਾਮ ਸਿੰਘ ਜੀ ਬੁਰਜ, ਗੁਰਸੇਵਕ ਸਿੰਘ ਜੀ ਤੇ ਮੈਂ, ਅਸੀਂ ਚਾਰੋਂ ਜਣੇ ਅਕਸਰ ਇਹ ਗੱਲ ਕਰਦੇ ਹਾਂ, ਜਿਵੇਂ ਜਿਵੇਂ ਆਪਾਂ ਉੱਪਰ ਜਾਵਾਂਗੇ ਉਦਾਂ ਉਦਾਂ ਹੀ ਆਪਾਂ ਮਤਲਬ ਆਪਣੇ ਆਪ ਨੂੰ ਹੋਰ ਫਿਟ ਕਰਨਾ ਜੀ।
ਜੀ ਜੀ, ਹੂੰ ਬਿਲਕੁਲ, ਬਹੁਤ ਸੋਹਣੀ ਗੱਲ ਆ ਦੋਸਤੋ, ਇਹੋ ਜਿਹੇ ਦੋਸਤ ਜੋ ਹੋਣੇ ਚਾਹੀਦੇ ਆ। ਸੰਗਤ ਜਿਹੜੀ ਹੈ ਜੇ ਇੰਨੀ ਵਧੀਆ ਹੋਊਗੀ ਤਾਂ ਫੇਰ ਬੰਦਾ ਚੰਗੇ ਪਾਸੇ ਲੱਗ ਸਕਦਾ। ਜੇ ਸੰਗਤ ਮਾੜੀ ਮਿਲ ਜਾਂਦੀ ਹੈ ਤਾਂ ਪੁੱਠੇ ਪਾਸੇ ਹੀ ਲਾਊਗਾ, ਹਨਾ। ਤਾਂ ਆਹ ਇੱਕ ਬਹੁਤ ਵੱਡਾ ਰੀਜ਼ਨ ਹੁੰਦਾ। ਤਾਂ ਹੁਣ ਤੱਕ ਜਿਹੜੇ ਮਤਲਬ ਤੁਸੀਂ ਡਿਸਕਸ ਦੇ ਜਾਂ ਰਨਿੰਗ ਦੇ ਜਿਹੜੇ ਹੈਗੇ ਮੈਡਲ, ਉਹ ਕਿਹੜੇ ਕਿਹੜੇ ਆ?
ਹਾਂਜੀ, ਮੇਰੇ ਕੋਲੇ ਡਿਸਕਸ ਦੇ ਵਿੱਚੋਂ ਜੀ ਮੇਰੇ ਤੋਂ ਬੈਸਟ ਜੇ ਮੇਰੇ ਕੰਪੀਟੀਟਰ ਨੇ ਉਹ ਅਹ, ਸਰਦਾਰ ਗਮਦੂਰ ਸਿੰਘ ਜੀ ਨੇ, ਉਹ ਡੀਐਸਪੀ ਪੰਜਾਬ ਪੁਲਿਸ ਨੇ, ਉਹ ਪ੍ਰੋਫੈਸ਼ਨਲ ਨੇ ਜੀ।
ਜੀ। ਜੀ ਬਿਲਕੁਲ ਬਿਲਕੁਲ ਪ੍ਰੋਫੈਸ਼ਨਲ ਬੰਦੇ ਨਾਲ ਨਵੀਂ ਗੇਮ ਸਿੱਖ ਕਰਕੇ ਤੁਸੀਂ ਲੜ ਰਹੇ ਆ, ਕੰਪੀਟੀਸ਼ਨ ਕਰ ਰਹੇ ਆ, ਬਹੁਤ ਵੱਡੀ ਗੱਲ ਆ।
ਉਹਨਾਂ ਦਾ ਹਾਂਜੀ ਹਾਂਜੀ ਹਾਂਜੀ, ਉਹ ਮੈਂ ਉਹਨਾਂ ਨੂੰ ਮਾਣ ਕਰਦਾ ਜੀ ਉਹਨਾਂ ਦਾ। ਉਹ ਹਮੇਸ਼ਾ ਸਟੇਟ ਦੇ ਵਿੱਚੋਂ ਤੇ ਨੈਸ਼ਨਲ ਦੇ ਵਿੱਚੋਂ ਗੋਲਡ ਆਉਂਦੇ, ਮੇਰਾ ਹਮੇਸ਼ਾ ਹੀ ਸਟੇਟ ਦੇ ਵਿੱਚੋਂ ਹੀ ਮਤਲਬ ਸਿਲਵਰ ਮੈਡਲ ਪੱਕਾ ਹੈ ਜੀ।
ਪੱਕਾ ਹੋ ਜਾਂਦਾ ਕਿਉਂਕਿ ਉਹ ਪ੍ਰੋਫੈਸ਼ਨਲ ਆ, ਆਪਾਂ ਨੂੰ ਉਹਨਾਂ ਤੋਂ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਨਾ, ਆਪਣੇ ਉਸਤਾਦ ਵਾਂਗੂ ਹੁੰਦਾ ਜਿਹੜਾ ਬੰਦਾ, ਮਤਲਬ ਪ੍ਰੋਫੈਸ਼ਨਲ ਪਲੇਅਰ ਹੁੰਦਾ, ਕਿਉਂਕਿ ਉਹਨਾਂ ਤੋਂ ਬਹੁਤ ਕੁਝ ਬੰਦਾ ਸਿੱਖਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ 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 ਹਾਂਜੀ, ਦੇਖੀਦਾ ਜੀ ਉਹਨਾਂ ਨੂੰ, ਫਿਰ ਉਹਨਾਂ ਦੀ ਕਾਪੀ ਕਰਨ ਦੀ ਕੋਸ਼ਿਸ਼ ਕਰੀਦੀ ਹੈ ਤੇ ਫਿਰ ਚਲ ਖੈਰ ਬਹੁਤ ਵਧੀਆ ਹੋ ਰਿਹਾ ਜੀ।
ਆਪਾਂ ਨਵੀਂ ਗੇਮ ਦੇ ਵਿੱਚ। ਜੀ
ਮੇਰੇ ਲਈ ਥਰੋ ਮੇਰੀ ਬਹੁਤ ਵਧੀਆ ਲੱਗ ਰਹੀ ਹੈ।
ਜੀ ਬਹੁਤ ਸੋਹਣੀ ਗੱਲ ਹੈ। ਔਰ ਹੁਣ ਤੱਕ ਜਿਵੇਂ ਆਪਾਂ ਗੱਲ ਕੀਤੀ ਸੀ, ਤੁਸੀਂ ਆਫ ਕੈਮਰਾ ਗੱਲ ਕਰ ਰਹੇ ਸੀਗੇ ਵੀ ਅਸੀਂ ਕਿਤੇ ਖੇਡਣ ਗਏ ਸੀ, ਬਹਿ ਗਏ, ਉਹ ਗੱਲ ਥੋੜੀ ਸਟੋਰੀ ਜ਼ਰੂਰ ਸਾਂਝੀ ਕਰੇ।
<laughs> ਉਹ ਨਾ ਹੀ ਇੱਦਾਂ ਹੋਇਆ, ਅਸੀਂ ਉਦੋਂ ਨਵਾਂ ਨਵਾਂ ਸਟਾਰਟ ਕੀਤਾ ਸੀ ਮੈਂ, ਅਸੀਂ ਰੋਹਤਕ ਖੇਡਣ ਚੱਲ ਗਏ, ਉੱਥੇ ਨੈਸ਼ਨਲ ਗੇਮ ਸੀ।
ਹੂੰ ਹੂੰ
ਮੇਰੀ ਤੇ ਬਰਾੜ ਸਾਹਿਬ ਦੀ ਕੋਈ ਵੀ ਪਲੇਸ ਉਦੋਂ ਕੁਦਰਤੀ ਨਾ ਪਈ, ਕੋਈ ਦਿਨ ਹੁੰਦਾ ਜੀ, ਤੇ ਅਸੀਂ ਨਾ ਪੌੜੀਆਂ ਤੇ ਬੈਠ ਗਏ ਉੱਥੇ ਸਾਈਡ ਤੇ।
ਜੀ ਬਿਲਕੁਲ ਹੁੰਦਾ। ਹੂੰ
ਉਹਨੇ ਜਦੋਂ ਉੱਥੋਂ ਉਹਨਾਂ ਨੇ ਅਨਾਉਂਸ ਕਰਤੀ ਪੰਜ ਕਿਲੋਮੀਟਰ ਵਾਕ ਜੀ, ਮੈਂ ਤੇ ਬਰਾੜ ਸਾਹਿਬ ਨੇ ਜਾ ਕੇ ਤੇ ਆਪਦਾ ਉੱਥੇ ਨਾਮ ਲਿਖਾਤਾ ਜੀ ਪੰਜ ਕਿਲੋਮੀਟਰ ਵਾਕ 'ਚ।
ਜੀ
ਤੁਸੀਂ ਬਲੀਵ ਕਰਿਓ, ਮੈਂ ਪੰਜ ਕਿਲੋਮੀਟਰ ਵਾਕ 'ਚ ਉਦੋਂ ਗਿਣੇ ਸੀ ਸਤਾਈ ਜਣੇ ਸੀ ਜੀ ਅਸੀਂ, ਪੰਤਾਲੀ ਏਜ ਵਾਲੀ ਗਰੁੱਪ 'ਚ।
ਜੀ ਜੀ
ਮੈਂ ਸਤਾਰਾਂ ਜਣਿਆਂ ਨੂੰ ਕੱਟਿਆ ਜੀ ਉਦੋਂ ਪੰਜ ਕਿਲੋਮੀਟਰ ਵਾਕ ਪਹਿਲੀ ਵਾਰ ਜੀ, ਬਿਲਕੁਲ ਪੌੜੀਆਂ ਤੋਂ ਉੱਠ ਕੇ, ਕੋਈ ਪ੍ਰੈਕਟਿਸ ਨਹੀਂ, ਕੋਈ ਕੁਛ ਨਹੀਂ, ਸਤਾਰਾਂ ਜਣਿਆਂ ਨੂੰ ਕੱਟਿਆ ਤੇ ਮੇਰਾ ਉੱਥੇ ਸਿਲਵਰ ਮੈਡਲ ਆਇਆ ਜੀ।
ਜੀ ਪੰਜ ਕਿਲੋਮੀਟਰ ਪਹਿਲੀ ਵਾਰੀ ਲਾਈ ਸੀ। ਹੂੰ ਸਿਲਵਰ ਮੈਡਲ ਵੀ ਆ ਗਿਆ ਹਨਾ।
ਹਾਂਜੀ
ਦੇਖੋ ਇਹ ਇਹ ਵੀ ਸੋਚ ਹੁੰਦੀ ਆ, ਕਈ ਵਾਰੀ ਆਪਾਂ ਉਦਾਸ ਹੋ ਕੇ ਬਹਿ ਜਾਂਦੇ ਹਾਂ, ਜਿਵੇਂ ਇਹਨਾਂ ਨੇ ਕਿਹਾ ਵੀ ਸਾਡੇ ਪਹਿਲਾਂ ਮੈਡਲ ਨਹੀਂ ਅਸੀਂ ਅਸੀਂ ਬਹਿ ਗਏ, ਤਾਂ ਫਿਰ ਮਨ ਕੀਤਾ ਚੱਲ ਯਾਰ ਫਿਰ ਟਰਾਈ ਕਰਦੇ ਹਨਾ।
ਹਾਂਜੀ
ਤੇ ਜ਼ਿੰਦਗੀ ਇੱਥੇ ਹੀ ਖੜੀ ਆ, ਜ਼ਿੰਦਗੀ ਦਾ ਸਾਡੀ ਦਾ ਸੰਘਰਸ਼ ਵੀ ਇੱਥੇ ਹੀ ਖੜਾ। ਵਾਰ-ਵਾਰ ਅਸੀਂ ਜ਼ਿੰਦਗੀ ਦੇ ਵਿੱਚ ਕਿਸੇ ਵੀ ਕੰਮ ਦੇ ਵਿੱਚ ਫੇਲ ਹੁੰਦੇ ਆ, ਵਾਰ-ਵਾਰ ਡਿੱਗਦੇ ਆ ਤੇ ਵਾਰ-ਵਾਰ ਹੀ ਸਵਾਰ ਹੋਣਾ ਪੈਂਦਾ, ਲੜਨਾ ਪੈਂਦਾ ਹੈ। ਜ਼ਿੰਦਗੀ ਜ਼ਿੰਦਗੀ ਦੀ ਜਿੱਤ ਪੋਜ਼ਿਟਿਵ ਮਾਈਂਡ ਨਾਲ ਹੁੰਦੀ ਆ। ਹਮੇਸ਼ਾ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਲੜਨਾ ਸਿੱਖਣਾ, ਸੰਘਰਸ਼ ਕਰਨਾ, ਜਿਹੜੀ ਸਪੋਰਟਸ ਆ, ਜਿਹੜੀ ਗੇਮ ਹੈ, ਇਹੀ ਚੀਜ਼ ਸਿਖਾਉਂਦੀ ਹੈ ਵੀ ਬੰਦਾ ਜ਼ਿੰਦਗੀ ਦੇ ਵਿੱਚ ਕਿਸੇ ਵੀ ਮੋੜ ਦੇ ਉੱਤੇ ਜੇ ਕਿਤੇ ਡਿੱਗਦਾ ਤਾਂ ਕਿਵੇਂ ਡਿੱਗ ਕੇ ਉੱਠਣਾ।
ਹਾਂਜੀ
ਉਹ ਗੱਲ ਤੁਸੀਂ ਅੱਜ ਸਮਝੀ ਸਾਂਝੀ ਕੀਤੀ ਹੈ ਵੀ ਕਿਵੇਂ ਉਸ ਦਿਨ ਤੁਸੀਂ ਇਸ ਘਟਨਾ ਦੇ ਨਾਲ ਲੜੇ ਤੇ ਦੁਬਾਰਾ ਵਾਪਸੀ ਕੀਤੀ ਹੈ ਨਾ।
ਹਾਂਜੀ ਹਾਂਜੀ। ਉਧਰੋਂ ਫਿਰ ਉਸ ਤੋਂ ਬਾਅਦ ਮੈਂ ਮਤਲਬ ਜਿਹੜੀ ਇਹ ਗੇਮ ਪੰਜ ਕਿਲੋਮੀਟਰ ਵਾਕ ਮੈਂ ਚਾਰ ਸਾਲ ਕੀਤੀ, ਫਿਰ ਮੇਰਾ ਲਗਾਤਾਰ ਚਾਰ ਸਾਲ ਗੋਲਡ ਹੀ ਰਿਹਾ ਜੀ।
ਜੀ ਜੀ
ਫਿਰ ਮੈਂ ਛੱਡਤੀ, ਫਿਰ ਮੈਂ ਡਿਸਕਸ ਵਾਲੇ ਪਾਸੇ ਆ ਗਏ।
ਡਿਸਕਸ ਵਾਲੇ ਪਾਸੇ, ਮਤਲਬ ਤੁਸੀਂ ਚਾਹੁੰਦੇ ਸੀ ਵੀ ਵੈਰਾਈਟੀ ਹਰ ਇੱਕ ਗੇਮ ਦੇ ਵਿੱਚ ਖੇਡਣਾ।
ਹਾਂਜੀ ਹਾਂਜੀ ਹਾਂਜੀ, ਬਸ ਹੁਣ ਮੇਰਾ ਅਗਲਾ ਹੈਮਰ ਦੀ ਮੈਂ ਸੋਚ ਰਿਹਾ ਜੀ। ਹੁਣ ਬਸ ਦੋ ਸਾਲ ਸਤਵੰਜਾ ਹੋ ਗਏ, ਤਿੰਨ ਸਾਲ ਪਏ ਜੀ, ਮੈਂ ਤਿੰਨ ਸਾਲ ਹੁਣ ਹੈਮਰ ਦੀ ਪ੍ਰੈਕਟਿਸ ਕਰੂੰਗਾ।
ਤੁਸੀਂ ਇੰਨਾ ਵਧੀਆ ਟਾਰਗੇਟ ਰੱਖੀ ਬੈਠੇ ਆ ਨਾ, ਤੇ ਲੋਕ ਤਾਂ ਇਸ ਉਮਰ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਆ ਇਸ ਪਚਵੰਜਾ ਤੇ ਜਾ ਕੇ ਤੇ ਲੋਕ ਆਸੇ-ਪਾਸੇ ਵਾਲੇ ਘਰ ਦੇ ਵੀ ਉਹਨਾਂ ਨੂੰ ਕਹਿੰਦੇ ਬਹਿ ਜਾ, ਮੰਜੇ ਤੇ ਬਹਿ ਜਾ, ਹੁਣ ਤੂੰ ਕੁਛ ਨਾ ਕਰ, ਹੁਣ ਤੂੰ ਬੁੱਢਾ ਹੋ ਗਿਆ, ਤੇ ਤੁਸੀਂ ਇਹ ਮਨ ਕਿਵੇਂ ਬਣਾਈ ਬੈਠੇ ਆ?
ਹਾਂਜੀ ਹਾਂਜੀ। ਅਹ ਨਹੀਂ, ਮੈਨੂੰ ਘਰੋਂ ਬਹੁਤ ਸਪੋਰਟ ਹੈ ਜੀ।
ਹਾਂ, ਇਹ ਵੱਡੀ ਗੱਲ ਆ।
ਮੇਰੀ ਮਾਤਾ ਜੀ, ਮੇਰੀ ਵਾਈਫ, ਮੇਰੇ ਦੋ ਬੇਟੇ ਆ ਜੀ। ਇੱਕ ਬੇਟਾ ਬਾਹਰ ਹੈ ਮੇਰਾ ਨਿਊਜ਼ੀਲੈਂਡ ਜੀ, ਦੂਜਾ ਇਹਨੇ ਜਾਣਾ ਜੀ ਹੁਣ, ਉਹਨਾਂ ਦੇ ਮੈਨੂੰ ਫੁੱਲ ਸਪੋਰਟ ਹੈ।
ਹੂੰ ਜੀ ਜੀ।
ਉਹ ਮੈਨੂੰ ਬਾਹਰੋਂ ਵੀ ਜਿਹੜੀ ਚੀਜ਼ ਦੀ ਚਾਹੀਦੀ ਹੁੰਦੀ ਆ, ਉਹ ਕਹਿੰਦੇ ਤੂੰ ਲੈ ਆ ਜਾ ਕੇ ਤੇ ਜਾ ਕੇ ਗਰਾਊਂਡ ਪ੍ਰੈਕਟਿਸ ਕਰਨੀ। ਉਹ ਅੱਜ ਵੀ ਮੈਨੂੰ ਮਤਲਬ ਬਹੁਤ ਮੋਟੀਵੇਸ਼ਨ ਕਰਦੇ।
ਮੋਟੀਵੇਟ ਮੋਟੀਵੇਟ ਕਰਦੇ ਆ ਨਾ।
ਹਾਂਜੀ ਹਾਂਜੀ
ਤਾਂ ਸਾਰੇ ਅੱਜ ਕੱਲ੍ਹ ਦੇ ਨੌਜਵਾਨਾਂ ਵਾਸਤੇ ਵੀ ਤੁਸੀਂ ਰੋਲ ਮਾਡਲ ਹੈਗੇ ਆ, ਗਰਾਊਂਡ ਦੇ ਵਿੱਚ ਆਉਣੇ ਆ ਤਾਂ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ ਲਾਇਓ। ਬੈਸਟ ਮੈਡਲ ਹੈ, ਜ਼ਰੂਰ ਆਪਾਂ ਗੱਲ ਕਰਾਂਗੇ ਅੱਜ ਤੱਕ ਦਾ ਤੁਹਾਨੂੰ ਬੈਸਟ ਲੱਗਿਆ ਹੋਵੇ ਵੀ ਯਾਰ ਵੀ ਆਹ ਮੇਰਾ ਸੀਗਾ ਟਾਰਗੇਟ ਤੇ ਪੂਰਾ ਹੋ ਗਿਆ, ਉਹ ਜ਼ਰੂਰ ਸਾਂਝਾ ਕਰਿਓ।
ਹਾਂਜੀ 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 ਮੇਰਾ ਮਤਲਬ ਡਿਸਕਸ ਥਰੋ ਦੇ ਵਿੱਚ ਹੀ ਸੀ, ਲਗਭਗ ਮਤਲਬ ਜਿਵੇਂ ਸਤਾਰਾਂ ਤੋਂ ਸ਼ੁਰੂ ਕੀਤੀ ਸੀ ਤੇ ਇੱਕ ਵਾਰੀ ਤੇਤੀ ਕੁ ਮੀਟਰ ਤੇ ਜਾ ਕੇ ਕਾਫੀ ਟਾਈਮ ਬ੍ਰੇਕ ਲੱਗੀ ਰਹੀ ਜੀ ਇਹਦੀ।
ਹੂੰ
ਤੇਤੀ ਤੋਂ ਫਿਰ ਮੈਂ ਰੈਗੂਲਰ ਪ੍ਰੈਕਟਿਸ ਸ਼ੁਰੂ ਕੀਤੀ। ਹੁਣ ਮਤਲਬ ਸੈਂਤੀ ਮੀਟਰ, ਸੈਂਤੀ ਪੁਆਇੰਟ ਦਸ ਮੀਟਰ ਮੇਰੀ ਲਾਸਟ ਲੱਗੀ ਸੀ ਕੰਪੀਟੀਸ਼ਨ ਦੇ ਵਿੱਚ, ਉਧਰ ਮੈਂ ਬਹੁਤ ਖੁਸ਼ ਸੀ।
ਨਹੀਂ, ਖੁਸ਼ੀ ਤਾਂ ਹੋਣੀ ਹੈ ਜੀ, ਲੋਕਾਂ ਦਾ ਤਾਂ ਉਮਰ ਵਧਣ ਦੇ ਨਾਲ ਥਰੋ ਘਟਦਾ ਤੇ ਤੁਸੀਂ ਵਧਾਇਆ, ਇਹ ਵੱਡੀ ਗੱਲ ਆ।
ਹਾਂਜੀ ਹਾਂਜੀ ਵਧਾਇਆ ਸੀ। ਹਾਂਜੀ
ਪਾਵਰ ਆਈ ਆ, ਘਟੀ ਨਹੀਂ ਸਰੀਰ ਦੇ ਵਿੱਚ ਉਹਦੇ।
ਹਾਂਜੀ ਹਾਂਜੀ ਹੁਣ ਜਿਮ ਦੇ ਵਿੱਚ ਲਾਈ ਤੇ ਜੀ ਅਸੀਂ ਤਕਰੀਬਨ ਸ਼ਾਮ ਨੂੰ ਲਾਈ ਦੀ ਆ ਜਿਮ ਜੀ, ਦੋ ਘੰਟੇ ਲੱਗਦੇ ਜੀ ਸਾਡੇ ਜਿਮ ਦੇ ਵਿੱਚ।
ਦੋ ਘੰਟੇ ਵਰਕਆਊਟ ਹੈ।
ਹਾਂਜੀ, ਪੂਰਾ ਜੀ।
ਨਹੀਂ, ਦੋ ਘੰਟੇ ਅੱਜ ਕੱਲ੍ਹ ਦੇ ਮੁੰਡੇ ਨਹੀਂ ਲਾਉਂਦੇ, ਤੁਸੀਂ ਕਿਵੇਂ ਇੰਨਾ ਆਪਣੇ ਆਪ ਨੂੰ ਮੇਨਟੇਨ ਕੀਤਾ?
ਨਹੀਂ,
ਇਹਦੇ ਪਿੱਛੇ ਕੀ ਕਾਰਨ ਹੈ, ਰੀਜ਼ਨ ਕੀ ਹੈ?
ਇਹਦੇ ਵਿੱਚ ਦੋ ਕਾਰਨ ਆ ਜਾਂਦੀ, ਇੱਕ ਤਾਂ ਤੁਹਾਨੂੰ ਘਰੋਂ ਸਪੋਰਟ ਹੋਵੇ, ਇੱਕ ਤੁਹਾਡੀ ਡਾਈਟ ਵਧੀਆ ਹੋਵੇ।
ਹੂੰ ਡਾਈਟ ਵਧੀਆ ਹੋਵੇ।
ਹਾਂਜੀ, ਮੈਨੂੰ ਲਗਭਗ ਮੇਰੇ ਹਿਸਾਬ ਨਾਲ ਪੰਜ ਛੇ ਸਾਲ ਹੋ ਜਾਣੇ, ਮੈਂ ਕਦੇ ਵੀ ਆਊਟਿੰਗ ਨਹੀਂ ਖਾਦਾ ਜੀ, ਮਤਲਬ ਬਾਜ਼ਾਰ ਦੇ ਵਿੱਚੋਂ ਕੋਈ ਤਲੀ ਨਾ ਜੀ ਨਾ, ਪਤਾ ਹੀ ਨਹੀਂ ਗਾ ਵੀ ਕੀ ਟੇਸਟ ਹੁੰਦਾ ਜੀ ਉਹਦਾ।
ਹੂੰ ਹਾਂ, ਬਾਜ਼ਾਰ ਦਾ ਨਹੀਂ ਖਾਂਦੇ। ਹੂੰ ਹੂੰ ਜੀ।
ਪੰਜ ਛੇ ਸਾਲ ਹੋ ਚਲੇ ਜੀ। ਘਰ ਦਾ ਹੀ ਹੈ ਜੀ, ਦੁੱਧ, ਦਹੀਂ, ਲੱਸੀ, ਇਹ ਚੀਜ਼ਾਂ ਹੋ ਗਈਆਂ।
ਨਹੀਂ, ਅੱਜ ਇਹ ਇਹ ਅੱਜ ਕੱਲ੍ਹ ਤਾਂ ਕਹਿੰਦੇ ਆ ਵੀ ਤੁਸੀਂ ਕਿਸੇ ਵੀ ਘਰ ਆਂਢੀ ਗੁਆਂਢੀ ਤੋਂ ਜਾਂ ਕੋਈ ਬੰਦਾ ਬੈਠਾ ਹੋਇਆ, ਜੇ ਆਪਾਂ ਕਹਿੰਦੇ ਨੇ ਵੀ ਲੱਸੀ ਪੀ ਲਾ, ਤੇ ਅਗਲਾ ਕਹੂ ਨਹੀਂ ਓਏ ਯੂਰਿਕ ਐਸਿਡ ਹੋ ਜੂਗਾ, ਗੋਡੇ ਦੁਖਣ ਲੱਗ ਜਾਣਗੇ।
ਹਾਂਜੀ
ਤੇ ਜੇ ਕਿਸੇ ਨੂੰ ਕਹਿ ਦਈਏ ਵੀ ਘਿਓ ਖਾ ਲਾ, ਤਾਂ ਉਹ ਕਹਿੰਦਾ ਨਹੀਂ ਯਾਰ ਇਹਦੇ ਨਾਲ ਤਾਂ ਕੈਸਟਰੋਲ ਵੱਧ ਜਾਣਾ ਤੇ ਹਾਰਟ ਅਟੈਕ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
ਮਤਲਬ ਇੰਨੇ ਜ਼ਿਆਦਾ ਲੋਕਾਂ ਦੇ ਵਿੱਚ ਇਸ ਚੀਜ਼ ਦੀ ਮੋਨੋਪੋਲੀ ਬਣ ਚੁੱਕੀ ਹੈ, ਦੁੱਧ ਦਹੀਂ ਲੱਸੀ, ਲੋਕਾਂ ਦੀ ਨੈਗੇਟਿਵਿਟੀ ਬਹੁਤ ਆ ਗਈ।
ਨਹੀਂ, ਇਹ ਨਾ ਇਹਦੇ ਪਿੱਛੇ ਇਹਦੇ ਪਿੱਛੇ ਇੱਕ ਕਾਰਨ ਹੈ ਜੀ।
ਇਹਦਾ ਰੀਜ਼ਨ ਮਤਲਬ ਕੀ ਸਮਝਦੇ ਹੋ?
ਇਹ ਜਿਹੜੇ ਬੰਦੇ ਸੋਚਦੇ ਨਹੀਂ, ਉਹ ਕੀ ਕਰਦੇ ਜੀ, ਖਾ ਪੀ ਸਾਰਾ ਹੀ ਲੈਂਦੇ ਜੀ, ਲੱਸੀ ਵੀ ਪੀ ਲਈ, ਦੁੱਧ ਵੀ ਆਪਣਾ ਪੀ ਲਿਆ, ਦਹੀਂ ਵੀ ਖਾ ਲਿਆ, ਘਿਓ ਵੀ ਖਾ ਲਿਆ, ਵਰਕਆਊਟ ਹੈ ਨਹੀਂ।
ਹੂੰ ਹੂੰ ਬਿਲਕੁਲ। ਹੂੰ
ਅਗਰ ਤੁਸੀਂ ਜਿੰਨਾ ਵਰਕਆਊਟ ਕਰੋਗੇ ਉਸ ਤੋਂ ਡਬਲ ਤੁਸੀਂ ਖੁਰਾਕ ਖਾ ਲਓਗੇ, ਤੁਹਾਨੂੰ ਤਾਂ ਵੀ ਪਚੂਗੀ, ਮਤਲਬ ਉਹ ਆਪਣੇ ਸਰੀਰ ਨੂੰ ਲੱਗੂਗੀ।
ਹੂੰ ਹੂੰ ਇੱਕ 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 ਹੋਰ ਕੁਐਸਚਨ ਹੈ ਮੇਰਾ, ਕਾਮਨ ਜਿਹਾ ਕੁਐਸਚਨ ਹੈ।
ਹਾਂਜੀ
ਅੱਜ ਕੱਲ੍ਹ ਡਾਈਟਿੰਗ ਦਾ ਬੜਾ ਟ੍ਰੈਂਡ ਚੱਲਿਆ, ਤੇ ਕੀ ਇਹ ਕਰਨੀ ਚਾਹੀਦੀ ਹੈ?
ਹਾਂਜੀ
ਚਾਲੀ ਸਾਲ ਤੋਂ ਥੱਲੇ ਡਾਈਟਿੰਗ ਬੰਦੇ ਨੂੰ ਕਰਨੀ ਚਾਹੀਦੀ ਕਿ ਨਹੀਂ?
ਨਹੀਂ, ਮੈਂ ਨਹੀਂ ਇਹਦੇ ਹੱਕ ਜੀ। ਵੇਖੋ, ਆਪਾਂ ਡਾਈਟਿੰਗ ਕਰਾਂਗੇ, ਆਪਾਂ ਸਿਕਸ ਪੈਕ ਤੇ ਦਿਖਾ ਲਾਂਗੇ ਡਾਈਟਿੰਗ ਕਰਕੇ, ਜਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਰੀਰ ਨੂੰ ਆਪਾਂ ਪਤਲਾ ਕਰ ਲਾਂਗੇ, ਠੀਕ ਹੈ ਜੀ, ਪਰ ਤੁਹਾਡੇ ਵਿੱਚੋਂ ਪਾਵਰ ਘੱਟ ਜੂਗੀ।
ਹੂੰ ਸ਼ਰੈਡ ਦਾ ਕਰ ਲਾਂਗੇ। ਹੂੰ ਪਾਵਰ ਘਟ ਜੂਗੀ। ਗੱਲ ਨੋਟ ਕਰਨ ਵਾਲੀ ਹੈ ਇਹ fitness.
ਠੀਕ ਹੈ ਨਾ ਜੀ?
ਮੈਨੂੰ ਵੀ ਇਹ ਚੀਜ਼ ਮੈਂ ਕਿਉਂ ਤਾਂ ਕੁਐਸਚਨ ਪੁੱਛਿਆ ਕਿਉਂਕਿ ਮੇਰੇ ਮਨ ਦੇ ਵਿੱਚ ਇਹ ਸੀਗਾ ਔਰ ਮੈਂ ਵੀ ਇਹੀ ਗੱਲ ਨੂੰ ਮੰਨਦਾ ਹਾਂ। ਇਹਨਾਂ ਨੇ ਆਪਣੇ ਨਾਲੋਂ ਵੱਡੇ ਹੈਗੇ, ਇਹਨਾਂ ਦਾ ਤਜਰਬਾ ਹੈਗਾ, ਐਕਸਪੀਰੀਅੰਸ ਹੈਗਾ, ਔਰ ਇਹ ਰੀਅਲ ਦੇ ਵਿੱਚ ਅਸਲੀਅਤ ਹੈਗੀ ਆ ਜਿਹੜੀ ਅੱਜ ਕੱਲ੍ਹ fitness ਕੋਚ, ਮੈਂ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ fitness ਕੋਚ ਕਹਿ ਰਹੇ ਆ ਲੋਕਾਂ ਨੂੰ ਡਾਈਟਿੰਗ ਕਰੋ, ਆਹ ਖਾਓ, ਆਹ ਨਾ ਖਾਓ।
ਹਾਂਜੀ ਹਾਂਜੀ
ਚਾਲੀ ਸਾਲ ਤੋਂ ਥੱਲੇ ਬੰਦੇ ਨੂੰ ਦੱਬ ਕੇ ਸਰੀਰ ਨੂੰ ਵਾਹੁਣਾ ਚਾਹੀਦਾ ਤੇ ਦੱਬ ਕੇ ਖਾਣਾ ਚਾਹੀਦਾ ਜੇ ਲੰਬੇ ਸਮੇਂ ਤੱਕ ਇਹਨਾਂ ਵਾਂਗੂ ਫਿਟ ਰਹਿਣਾ ਵਾ, ਠੀਕ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ, ਤੁਸੀਂ ਮਤਲਬ ਇਹ
ਆਹ ਤੁਹਾਡੇ ਸਾਹਮਣੇ ਇੱਕ ਜਿਉਂਦੀ ਜਾਗਦੀ ਉਦਾਹਰਣ ਹੈ ਵੀ ਜੇ ਚਾਲੀ ਸਾਲ ਤੋਂ ਉੱਤੇ ਜਾ ਕੇ ਬੰਦੇ ਨੇ ਆਪਣੇ ਆਪ ਨੂੰ ਫਿਟ ਰੱਖਣਾ, ਦੱਬ ਕੇ ਖਾਓ ਤੇ ਦੱਬ ਕੇ ਵਾਹੋ ਸਰੀਰ ਨੂੰ, ਠੀਕ ਹੈ।
ਹਾਂਜੀ ਬਿਲਕੁਲ ਜੀ,
ਇਹ ਨਹੀਂ ਹੈਗਾ ਵੀ ਡਾਈਟਿੰਗ ਦੇ ਵਿੱਚ ਪੈ ਗਏ ਚੱਕਰਾਂ ਦੇ ਵਿੱਚ ਫਿਰ ਕਮਜ਼ੋਰੀ ਆਊਗੀ, ਜਿਵੇਂ ਇਹਨਾਂ ਨੇ ਗੱਲ ਕੀਤੀ,
ਕਮਜ਼ੋਰੀ ਆਊਗੀ, ਵੀਕਨੈਸ ਆਪਾਂ ਨੂੰ ਆ ਜਾਊਗੀ, ਵੇਖਣ ਨੂੰ ਆਪਾਂ ਅਗਲੇ ਨੂੰ ਸਲਿਮ ਲੱਗਾਂਗੇ ਪਰ ਤੁਹਾਡੇ ਅੰਦਰ ਕੁਝ ਨਹੀਂ ਗਾ, ਖਤਮ ਹੋ ਜਾਵਾਂਗੇ ਜੀ ਆਪਾਂ।
ਅੰਦਰ ਅੰਦਰੋਂ ਖਤਮ ਹੋ ਜਾਏਗਾ। ਠੀਕ, ਬਹੁਤ ਸੋਹਣੀ ਗੱਲਬਾਤ ਕੀਤੀ ਹੈ ਤੇ ਅੱਜ ਕੱਲ੍ਹ ਦੇ ਯੂਥ ਨੂੰ ਇੱਕ ਲਾਸਟ ਦੇ ਵਿੱਚ ਸੁਨੇਹਾ ਜ਼ਰੂਰ ਲਾਇਓ ਵੀ ਕਿਵੇਂ ਤੁਸੀਂ ਆਪਣੇ ਆਪ ਨੂੰ ਮੇਨਟੇਨ ਕੀਤਾ, ਕਿਉਂਕਿ ਤੁਸੀਂ ਵੀ ਇੱਕ ਰੋਲ ਮਾਡਲ ਹੈਗੇ ਆ ਅੱਜ ਕੱਲ੍ਹ ਦੇ ਯੂਥ ਵਾਸਤੇ। ਲਾਸਟ 'ਚ ਇੱਕ ਸੁਨੇਹਾ ਜ਼ਰੂਰ ਲਾਇਓ
ਮੈਂ ਤਾਂ ਬੱਚਿਆਂ ਨੂੰ ਇਹੀ ਕਹੂੰਗਾ ਵੀ ਵੇਖੋ, ਆਪਾਂ ਫੋਨ ਦੀ ਗੱਲ ਕਰ ਲਈਏ, ਫੋਨ ਆਪਾਂ ਜਦੋਂ ਖੋਲ੍ਹ ਲਿਆ ਉਹਦੇ ਵਿੱਚ ਬਹੁਤ ਕੁਛ ਆਈ ਜਾਣਾ, ਜਿੰਨਾ ਮਰਜ਼ੀ ਉਹਦੇ ਅੰਦਰ ਚਲੇ ਜਾਈਏ ਉਹਦੇ 'ਚ ਕੁਛ ਨਹੀਂ ਨਿਕਲਣਾ।
ਜੀ।
ਫੋਨ ਵੇਖੋ ਇੱਕ ਟਾਈਮ ਰੱਖ ਲਓ ਉਹਦਾ, ਉਸ ਤੋਂ ਜ਼ਿਆਦਾ ਜਿਹੜਾ ਆਪਣੇ ਆਪ ਨੂੰ ਹੈ ਲੰਮਾ ਟਾਈਮ ਚੱਲਣਾ ਤੇ ਤੁਸੀਂ ਗਰਾਊਂਡ ਦੇ ਨਾਲ ਜੁੜੋ, ਜਿੰਮ ਦੇ ਨਾਲ ਜੁੜੋ, ਵਧੀਆ ਖੁਰਾਕ ਲਓ।
ਹੂੰ ਹੂੰ
ਬਾਜ਼ਾਰੋਂ ਆਪਾਂ ਨੂੰ ਬਹੁਤ ਕੁਝ ਖਾਣ ਨੂੰ ਮਿਲ ਜਾਂਦਾ ਹੈ ਪਰ ਉਹਨਾਂ 'ਚ ਆਪਾਂ ਨੂੰ ਕੋਈ ਲਾਭ ਨਹੀਂ ਹੁੰਦਾ।
ਜੀ।
ਮੇਰੀ ਤਾਂ ਇਹੀ ਸਲਾਹ ਵੀ ਗਰਾਊਂਡ ਨਾਲ ਵੱਧ ਤੋਂ ਵੱਧ ਜੁੜੋ।
ਜਿਵੇਂ ਆਫ ਕੈਮਰਾ ਤੁਸੀਂ ਗੱਲ ਕੀਤੀ ਸੀ ਵੀ ਜੇ ਇੰਸਟਾਗ੍ਰਾਮ ਵੀ ਦੇਖਣਾ ਤੇ fitness ਵਾਲੀ ਇੱਕ ਅੱਧੀ ਵੀਡੀਓ ਦੇਖ ਲਓ, ਤੁਹਾਡੇ ਅੱਗੇ fitness ਵਾਲੀਆਂ ਵੀਡੀਓ ਆਉਣਗੀਆਂ, ਤੁਸੀਂ ਮੋਟੀਵੇਟ ਹੋਵੋਗੇ
ਹਾਂਜੀ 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 ਬਿਲਕੁਲ ਜੀ ਬਿਲਕੁਲ। ਮੇਰਾ ਲਗਭਗ ਮੈਂ ਕਾਫੀ ਕੁਝ ਇੰਸਟਾਗ੍ਰਾਮ ਤੋਂ ਵੀ ਸਿੱਖਿਆ, ਕੁਝ ਨਵੀਂ ਐਕਸਰਸਾਈਜ਼ ਸੀ ਉਹਦੇ ਵਿੱਚ, ਟੈਕਨੀਕ ਜਿਹੜੀ ਆ। ਮੈਂ ਜਿਹੜੀ ਆਪਦੀ ਡਿਸਕਸ ਦੀ ਗੱਲ ਕਰਾਂ ਜੀ, ਮੈਨੂੰ ਆਪਣੇ ਇੱਥੇ ਕੋਚ ਹੈ ਨਹੀਂ ਜੀ ਸਾਡੇ, ਮੈਂ ਸਿਰਫ ਆਪਦੀਆਂ ਵੀਡੀਓ ਦੇਖ ਕੇ ਤੇ ਜਾਂ ਜਿਹੜੇ ਦੂਜੇ ਸੀ ਪਲੇਅਰ ਉਹਨਾਂ ਦੀਆਂ ਵੀਡੀਓ ਦੇਖ ਕੇ ਉਹਨਾਂ ਨੂੰ, ਹਾਂਜੀ, ਉਹਨਾਂ ਨੂੰ ਦੇਖ ਦੇਖ ਕੇ ਮਤਲਬ ਮੈਂ ਇੱਥੋਂ ਤੱਕ ਕੀਤਾ ਜੀ ਆਪਣੇ ਆਪ ਨੂੰ।
ਜੀ। ਹੂੰ ਉਹਨਾਂ ਨੂੰ ਇੰਪਰੂਵਮੈਂਟ ਲਿਆਂਦੀ ਆ। ਹਾਂ, ਆਹ ਦੇਖੋ ਹੁਣ ਦੋਸਤੋ, ਜਿਹੜੇ ਬੱਚਿਆਂ ਨੂੰ ਇੱਕ ਮੈਂ ਦੁਬਾਰਾ ਫਿਰ ਗੱਲ ਦੱਸਣੀ ਚਾਹੂੰਗਾ, ਫੋਨ ਦੀ ਵਰਤੋਂ ਕਿਵੇਂ ਸਹੀ ਹੁੰਦੀ ਆ।
ਹਾਂਜੀ,
ਆਪਦੀਆਂ ਵੀਡੀਓ ਰਿਕਾਰਡ ਕੀਤੀਆਂ ਖੇਡਦੇ ਦੀਆਂ, ਉਹਦੀਆਂ ਗਲਤੀਆਂ ਨੋਟ ਕੀਤੀਆਂ, ਇੰਪਰੂਵਮੈਂਟ ਕੀਤੀ।
ਉੱਥੋਂ ਗਲਤੀਆਂ ਨੋਟ ਕੀਤੀਆਂ ਜੀ। ਹਾਂਜੀ
ਐਵੇਂ ਤੁਸੀਂ ਫੋਨ ਨੂੰ ਵਧੀਆ ਤਰੀਕੇ ਨਾਲ ਵਰਤ ਸਕਦੇ ਆ, ਨਾ ਕਿ ਪੁੱਠੀਆਂ ਸਿੱਧੀਆਂ ਚੀਜ਼ਾਂ ਦੇਖ ਕੇ।
ਹਾਂਜੀ, ਉਹਦੇ ਵਿੱਚ ਤਾਂ ਜੋ ਮਰਜ਼ੀ ਦੇਖੀ ਜਾਊ, ਗਾਂਹ ਦੀ ਗਾਂਹ ਅੱਗੇ ਨਿਕਲੀ ਜਾਣਾ ਜੀ, ਪਰ ਉਹ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਯਾਨੀ ਕਿ ਇੱਕ ਇੱਕ ਖੂਹ ਹੈ, ਖੂਹ ਦੇ ਵਿੱਚ ਡਿੱਗੋਗੇ ਤਾਂ ਨਿਕਲਣਾ ਬਹੁਤ ਔਖਾ ਹੋ ਜਾਣਾ, ਹਨਾ
ਹਾਂਜੀ, ਔਖਾ ਹੈ ਜੀ। ਜੇ ਚੰਗੀ ਚੀਜ਼ ਆਪਾਂ ਉਹਦੇ ਵਿੱਚ ਵੇਖਾਂਗੇ ਤਾਂ ਬਹੁਤ ਕੁਝ ਚੰਗਾ ਜੀ ਉਹਦੇ ਵਿੱਚ।
ਜੀ। ਬਿਲਕੁਲ, ਬਹੁਤ ਸੋਹਣੀ ਗੱਲਬਾਤ ਤੁਹਾਨੂੰ ਸੁਨੇਹਾ ਲਾਇਆ ਸਰ ਨੇ ਔਰ ਉਮੀਦ ਕਰਦੇ ਹਾਂ ਵੀ ਤੁਸੀਂ ਪਸੰਦ ਕਰੋਗੇ ਔਰ ਵੀਡੀਓ ਨੂੰ ਕਰਿਓ ਸ਼ੇਅਰ। ਸਾਡੇ ਸਾਰਿਆਂ ਲਈ ਰੋਲ ਮਾਡਲ ਹੈ। Thank you sir.